ਲੈ ਵਧੀਆ, ਅੱਜ ਤੱਕ ਕਣਕ ਨਾ ਆਪੇ ਧੋਤੀ ਇਹਨੇ, ਤੇ ਜੇ ਹੁੰਦੀ ਬੇਬੇ ਘਰੇ ਫਿਰ ਜਮਾ ਨਹੀਂ ਸੀ ਧੋਣ ਦਿੰਦੀ, ਫਿਰ ਕਹਿ ਦਿੰਦੀ ਤੂੰ ਧੋ। ਲੈ ਹੁਣ ਆ ਫੋਨ ਆ ਗਿਆ ਵਿੱਚ, ਇਹ ਉਦੋਂ ਨੀ ਟਿਕਣ ਦਿੰਦਾ ਮੈਨੂੰ, ਮੈਂ ਤਾਂ ਨਾਲ ਹੀ ਚੱਕ ਲਈ ਸੀ। ਲੈ ਹੁਣ ਰਾਜਵੀਰ ਹੈ, ਹੁਣ ਇਹ ਕੀ ਕਹਿੰਦੀ ਹੈ ਬਾ, ਕਿਤੇ ਉਹੀ ਗੱਲ ਬੇਬੇ ਨੇ ਤਾਂ ਨੀ ਕੁਛ ਕਹਿਤਾ ਇਹਨੂੰ ਵੀ ਮੇਰੇ ਨਾਲ ਲੜਦੀ ਸੀਗੀ, ਮੈਂ ਤਾਂ ਤਾਂ ਗਈ ਆ। ਚਲ ਗੱਲ ਤਾਂ ਕਰਨੀ ਪਊ ਹੁਣ। ਹੈਲੋ।
ਹੈਲੋ, ਸਤਿ ਸ੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਬਈ, ਹੋਰ ਕਿਵੇਂ ਹੋ?
ਹੋਰ ਕਿਵੇਂ ਹੋ ਤੁਸੀਂ?
ਠੀਕ ਠੀਕ ਠਾਕ, ਵਧੀਆ, ਠੀਕ ਹੋ।
ਕਿਵੇਂ ਹੋ?
ਤੂੰ ਸੁਣਾ, ਹੋਰ ਤੇਰੇ ਬੱਚੇ ਕਿਵੇਂ ਆ?
ਬੱਚੇ ਠੀਕ ਹੈ, ਵਧੀਆ। ਬਾਈ ਹੋਰੀ ਠੀਕ ਨੇ, ਬੇਬੇ?
ਹਾਂ, ਬਾਈ ਠੀਕ ਹੈ ਤੇਰਾ, ਬੇਬੇ ਤਾਂ ਬਈ ਤੇਰੇ ਨਾਨਕੀ ਗਈ ਅੱਜ।
ਬੇਬੇ ਨਾਨਕੀ ਵਗ ਗਈ?
ਹਾਂ।
ਤੇ ਮੈਂ ਤਾਂ ਬੇਬੇ ਨੂੰ ਮਿਲਣ ਆਈ ਸੀ।
ਫਿਰ ਹੁਣ ਬੇਬੇ ਤਾਂ ਤੇਰੇ ਨਾਨਕੀ ਗਈ ਹੋਈ ਆ ਭਈ।
ਤੇ ਫਿਰ ਮੈਨੂੰ ਪਹਿਲਾਂ ਦੱਸ ਦਿੰਦੇ, ਮੈਂ ਨਾਨਕੀ ਵਗ ਜਾਂਦੀ।
ਲੈ ਫਿਰ ਹੁਣ ਵੀ ਤਾਂ ਤੂੰ ਅੱਡੇ ਤੇ ਹੀ ਬੈਠੀ ਐ, ਤੇਰੇ ਨਾਨਕਿਆਂ ਦੀ ਬੱਸ ਆਉਣ ਵਾਲੀ, ਐ ਕਰੀ ਬੱਸ ਤੇ ਚੜ ਜੀ, ਨੀ ਮਾਂ ਕੋਲ ਹੀ ਵਗ ਜਾ, ਇੱਥੇ ਤਾਂ ਘਰੇ ਤੇ ਤੇਰਾ ਜੀ ਨਹੀਂ ਲੱਗਣਾ।
ਹੁਣ ਭਾਬੀ ਮੈਂ ਉੱਤਰ ਗਈ, ਹੁਣ ਐਡੀ ਦੂਰ ਮੈਂ ਕਿੱਧਰ ਜਾਊਂਗੀ? ਉੱਤੋਂ ਧੁੱਪ ਬਾਹਲੀ ਹੈ, ਗਰਮੀ ਸਿਖਰ ਦੁਪਹਿਰਾ।
ਹੂੰ।
ਤੇ ਤੂੰ ਐਂ ਕਰ, ਬਾਈ ਨੂੰ ਭੇਜ ਦੇ, ਮੈਨੂੰ ਲੈ ਜਾਊਗਾ ਚੜਾ ਕੇ।
ਵੀ ਤੇਰਾ ਬਾਈ ਤਾਂ ਹੈ ਨਹੀਂ ਘਰੇ, ਉਹ ਤਾਂ ਹਾਂ, ਉਹ ਤਾਂ ਗਿਆ ਹੋਇਆ ਖੇਤ, ਉਹਦਾ ਮਾੜਾ ਜਿਹਾ ਕੰਮ ਸੀ ਉਹਨੂੰ ਤੇ ਖੇਤ ਵਗ ਗਿਆ।
ਬਾਈ ਹੈ ਨੀ ਘਰੇ?
ਤੇ ਹੁਣ ਘਰੇ ਗੱਡੀ ਵੀ ਖੜੀ ਆ, ਮੋਟਰਸਾਈਕਲ ਵੀ ਖੜਾ ਹੈ। ਮੈਂ ਕਿਹੜਾ ਰਾਜਵੀਰ ਚਲਾਉਣ ਜਾਣਦੀ ਆ, ਮੈਂ ਤੈਨੂੰ ਲੈ ਜਾ ਕੇ ਅੱਡੇ ਤੋਂ। ਹੁਣ ਤਾਂ ਤੈਨੂੰ ਤੁਰ ਕੇ ਆਉਣਾ ਪਊਗਾ।
ਦੇਖ ਲੈ ਭਾਬੀ, ਪੁੱਛ ਲੈ ਬਾਈ ਨੂੰ ਫੋਨ ਲਾ ਕੇ, ਜੇ ਆ ਜਾਊਗਾ ਤਾਂ।
ਨਾ ਬਈ, ਫੋਨ ਉਹ ਲੈ ਕੇ ਨਹੀਂ ਆਈ, ਮੋਬਾਈਲ ਤੇ ਚਾਰਜ ਤੇ ਲੱਗੀ ਪਈ ਆ, ਤੇ ਨਾ ਹੀ ਕੋਈ ਹੁਣ।
ਇੰਨੀ ਗਰਮੀ ਹੈ ਭਾਬੀ, ਮੈਂ ਕਿਵੇਂ ਆਵਾਂ ਤੁਰ ਕੇ? ਬਾਹਲੀ ਗਰਮੀ ਅੱਜ ਤਾਂ।
ਫਿਰ ਗਰਮੀ ਤਾਂ ਹੈਗੀ ਆ ਬਈ, ਆਉਣਾ ਤਾਂ ਪਊਗਾ। ਹੁਣ ਬੇਬੇ ਹੁੰਦੀ, ਬੇਬੇ ਤਾਂ ਮੂਹਰੇ ਆ ਜਾਂਦੀ, ਤੈਨੂੰ ਲੈ ਜਾਂਦੀ ਆ ਕੇ। ਹੁਣ ਮੈਂ ਤਾਂ ਅੱਡੇ ਤੇ ਵੀ ਨਹੀਂ ਆ ਸਕਦੀ।
ਬੇਬੇ ਨੇ ਤਾਂ ਆਉਣਾ ਹੀ ਸੀ।
ਹਾਂ, ਫਿਰ ਹੁਣ ਤਾਂ ਤੈਨੂੰ
ਚੱਲ ਕੋਈ ਨੀ, ਫਿਰ ਮੈਂ ਭਾਬੀ ਤੁਰ ਕੇ ਆ ਜਾਨੀ ਆ।
ਦੇਖ ਲੈ, ਤੁਰ ਕੇ ਆ ਜਾ, ਕੋਈ ਉਹੀ ਗੱਲ ਸੌ ਪਿੰਡ ਦਾ ਮਿਲ ਜਾਣਾ, ਕਿਸੇ ਨੇ ਚੜਿਆ ਹੀ ਇੱਥੋਂ।
ਚੱਲ ਕੋਈ ਨੀ, ਦੇਖਦੀ ਆ ਮੈਂ ਫਿਰ ਹੌਲੀ ਹੌਲੀ ਤੁਰ ਕੇ ਆਉਣੀ ਆ।
ਹਾਂ, ਤੁਰ ਕੇ ਆ ਜਾ, ਕੋਈ ਗੱਲ ਨਹੀਂ। ਚੰਗਾ ਬਈ।
ਚੱਲ ਚੰਗਾ ਭਾਬੀ, ਚੰਗਾ।
ਚੰਗਾ, ਠੀਕ ਹੈ ਬਈ। ਹੁਣ ਲੈ ਕਹਿੰਦੀ ਮੈਨੂੰ ਕਿ ਲੈਣ ਭੇਜ ਦੇ ਬਾਈ ਨੂੰ, ਬਾਈ ਤਾਂ ਹੋ ਪਿਆ ਏਸੀ ਚ। ਜੇ ਬੇਬੇ ਹੁੰਦੀ ਹੁਣ ਕਹਿ ਦਿੰਦੀ ਕੱਢ ਮੋਟਰਸਾਈਕਲ ਮੁੰਡੇ, ਭੱਜ ਕੇ ਕੁੜੀ ਨੂੰ ਚੜਾ ਕੇ ਲਿਆ। ਕੋਈ ਗੱਲ ਨਹੀਂ, ਤੇਲ ਕਿਤੇ ਐਵੇਂ ਆਉਂਦਾ ਹੈਗਾ, ਉਹੀ ਗੱਲ 20 ਰੁਪਈਆਂ ਦਾ ਤੇਲ ਮੱਚਦਾ ਆਉਣ ਜਾਣ ਤੇ, ਕਿੱਡੀ ਦੂਰ ਅੱਡਾ ਸਾਡਾ, ਪਿੰਡ ਮੰਗੂ ਅੱਡਾ ਪਿਆ ਹੈਗਾ। ਆਪੇ ਹੌਲੀ ਹੌਲੀ ਤੁਰੀ ਆਊ ਧੁੱਪ ਚ। ਮੈਂ ਤਾਂ ਇੰਨੇ ਚਿਰ ਨਾ ਏਸੀ ਚ ਜਾ ਕੇ ਆਰਾਮ ਕਰਦੀ ਆਂ, ਫਿਰ ਮੈਨੂੰ ਤਾਂ ਬੈਠਣ ਵੀ ਨਹੀਂ ਦੇਣਾ ਭੈਣ ਭਾਈਆਂ ਨੇ। ਜੇ ਉਹਨੂੰ ਪਤਾ ਲੱਗ ਗਿਆ ਉਹ ਉਦੋਂ ਕਹੂਗਾ। ਮੈਂ ਤਾਂ ਐਂ ਕਹਿ ਦੂੰ ਵੀ ਮੈਨੂੰ ਤਾਂ ਫੋਨ ਦਾ ਪਤਾ ਨਹੀਂ ਲੱਗਿਆ। ਹੋਰ ਕੀ ਕਰਾਂ, ਜੇ ਦੱਸ ਤਾਂ ਇਹਨੇ ਕਿਤੇ ਫੇਰ ਨਾ ਕਲੇਸ਼ ਕਰਾ ਦੇ। ਦੇਖੀ ਜੂ, ਮੈਂ ਤਾਂ ਫੋਨ ਦੀ ਸੁੱਚ ਬੰਦ ਹੀ ਕਰ ਦੇਣੀ, ਜਿਹੜਾ ਉਹ ਮੁੜ ਕੇ ਲਾਵੀ ਨਾ, ਚੱਪੀ ਨਿਬੇੜਦਾ ਨਹੀਂ।
ਇਹ ਤਾਂ ਲੈ ਹੁਣ ਆ ਪਿਆ ਸੁੱਤਾ ਆਰਾਮ ਨਾਲ, ਹੁਣ ਇਹਨੂੰ ਕਿਵੇਂ ਠਾਵਾਂ? ਜੇ ਇਹਦੇ ਪਏ ਤੋਂ ਕੁੜੀ ਆ ਗਈ ਫਿਰ ਨਵਾਂ ਕਲੇਸ਼ ਛਿੜ ਜੂਗਾ। ਬੇਬੇ ਤਾਂ ਮਸਾਂ ਭੇਜੀ ਹੈਗੀ, ਪਹਿਲਾਂ ਕਲੇਸ਼ ਹੁੰਦਾ ਸੀ, ਆ ਹੁਣ ਹੋਰ ਚੱਲ ਪਊਗਾ ਕੁੜੀ ਆਈ ਤੋਂ। ਐਂ ਕਰਦੀ ਆ, ਅੱਜ ਦਿਨ ਕੀ ਹੈ? ਉਹ ਦਿਨ ਤਾਂ ਅੱਜ ਐਤਵਾਰ ਹੈ, ਪਾਣੀ ਦੀ ਵਾਰੀ ਤਾਂ ਕੱਲ ਨੂੰ ਆ। ਇਹਨੂੰ ਅੱਜ ਹੀ ਕਹਿ ਦਿੰਦੀ ਆ ਵੀ ਸੋਮਵਾਰ ਹੈ ਅੱਜ, ਤੂੰ ਦਿਨ ਭੁੱਲ ਗਿਆ। ਠਾਵਾਂ ਇਹਨੂੰ। ਸੁਣਦੇ ਨੀ?
ਕੀ ਗੱਲ?
ਸੁੱਤੇ ਪਏ ਹੋ? ਉਹ ਖੇਤ ਨਹੀਂ ਗਏ ਤੁਸੀਂ ਅੱਜ?
ਉਹ ਅੱਜ ਕੋਈ ਖੇਤ ਕੰਮ ਹੀ ਹੈ ਨਹੀਂ ਸੀਗਾ, ਤਾਂ ਹੀ ਤਾਂ ਮੈਂ ਆਰਾਮ ਨਾਲ ਪੈ ਗਿਆ, ਰੋਟੀ ਖਾ ਕੇ ਪੈ ਗਿਆ ਆਰਾਮ ਨਾਲ।
ਦੇਖ ਲੈ ਲੈ, ਤੁਸੀਂ ਤਾਂ ਏਸੀ ਚ ਪੈ ਕੇ ਭੁੱਲ ਜਾਣੇ ਹੋ ਵੀ ਕੋਈ ਕੰਮ ਨਹੀਂ ਹੈਗਾ, ਤੇ ਅੱਜ ਆਪਣੀ ਪਾਣੀ ਦੀ ਵਾਰੀ ਨਹੀਂ।
ਉਹ ਅੱਜ ਪਾਣੀ ਦੀ ਵਾਰੀ ਆਪਣੀ ਕਿੱਥੇ ਹੈ?
ਹਾਂ,
ਆਪਣੀ ਪਾਣੀ ਦੀ ਵਾਰੀ ਤਾਂ ਸੋਮਵਾਰ ਨੂੰ ਹੈ।
ਫਿਰ ਅੱਜ ਦਿਨ ਕੀ ਹੈ?
ਅੱਜ ਦਿਨ ਐਤਵਾਰ।
ਐਤਵਾਰ ਕਿੱਥੇ ਹੈ? ਸੋਮਵਾਰ ਹੈ। ਲੈ ਉਹੀ ਗੱਲ, ਭੁੱਲ ਗਿਆ ਨਾ ਦਿਨ।
ਨਾ,
ਸੋਮਵਾਰ ਹੈ ਅੱਜ।
ਅੱਜ ਸੋਮਵਾਰ ਹੈ?
ਆਹੋ, ਸੋਮਵਾਰ ਹੈ ਅੱਜ।
ਤੇਰਾ ਭਲਾ ਹੋ ਜੇ।
ਹਾਂ,
ਉਹ ਮੈਂ ਤਾਂ ਐਤਵਾਰ ਬਣਾਇਆ ਸੀ।
ਲੈ ਫਿਰ ਮੈਨੂੰ ਕੀ ਪਤਾ ਹੁਣ, ਮੈਂ ਤਾਂ ਆਖਿਆ ਚੱਲ ਪਿਆ 2 ਮਿੰਟ ਆਰਾਮ ਕਰਦਾ ਆ, ਤੂੰ ਕਣਕ ਜੀ ਧੋ ਕੇ ਪੈ ਗਿਆ, ਤੈਨੂੰ ਪਤਾ ਹੀ ਨਹੀਂ ਲੱਗਿਆ। ਆਪਾਂ ਤਾਂ ਭੁੱਲ ਗਏ ਤੜਕੇ ਕਣਕ ਦੇ ਚੱਕਰ 'ਚ ਕਣਕ ਧੋਣ ਲੱਗ ਗਏ ਤੇ ਦਿਨ ਦਾ ਤਾਂ ਯਾਦ ਹੀ ਨਹੀਂ ਰਿਹਾ ਮੇਰੇ ਤਾਂ, ਹੁਣ ਜ਼ਿਆਦਾ ਹੈ।
ਉਹ ਟਾਈਮ ਦੇਖ, ਟਾਈਮ ਕੀ ਹੋ ਗਿਆ?
ਟਾਈਮ ਤਾਂ ਹੁਣ ਹੋ ਹੀ ਪਿਆ, ਟਾਈਮ ਤਾਂ 12 ਵਜੇ ਪਿਆ।
12 ਵਜੇ ਪਏ।
ਹਾਂ,
ਉਹ ਪਤਾ 12 ਤੋਂ ਪਹਿਲਾਂ ਹੀ ਵੱਢਣਾ ਸੀ 10 ਮਿੰਟ ਪਾਣੀ।
ਪਾ ਜੋੜੇ ਭਾਜਾ ਚੱਕ ਕੇ ਕਹੀ ਤੇ ਫਿਰ ਚਾਹ।
ਉਹ ਕਿਹੜੀ ਚਾਹ, ਨਹਿਰੀ ਬਾਰੀ ਟੱਪ ਜਾਂਦੀ।
ਹਾਂ
ਉਹ ਮੈਨੂੰ ਤਾਂ ਐ ਲੱਗਦਾ ਜਿਹੜਾ ਏਸੀ ਹੈ ਨਾ, ਏਸੀ ਵਾਲੇ ਕਮਰੇ ਜਦੋਂ ਬੰਦਾ ਪੈ ਜਾਂਦਾ, ਇਹ ਤਾਂ ਸਾਰੇ ਕੰਮ ਹੀ ਭੁਲਾ ਦਿੰਦਾ ਬੰਦੇ ਨੂੰ।
ਹੋਰ ਇਹ ਤਾਂ ਭੁਲਾ ਹੀ ਦਿੰਦਾ। ਤੂੰ ਐ ਕਰ, ਕਹੀ ਚੱਕ, ਤੂੰ ਦਵਾ ਦਵ ਟੱਪ ਜਾ।
ਉਹ ਕੰਮ ਤਾਂ ਕੀ, ਮੈਂ ਤਾਂ ਦਿਨ ਹੀ ਭੁੱਲ ਗਿਆ ਸੀਗਾ।
ਫਿਰ ਤਾਂ ਐਂ ਤਾਂ ਭੁੱਲ ਜਾਂਦਾ ਬੰਦਾ, ਉਹੀ ਗੱਲ ਹੋਏ ਤਾਂ ਉਹ ਸ਼ਿਮਲੇ ਵਾਂਗੂ ਹੋ ਜਾਂਦਾ ਏਸੀ ਤਾਂ ਅੰਦਰ ਵੜ ਕੇ।
ਉਹ ਮੈਨੂੰ ਤਾਂ ਐ ਲੱਗੀ ਜਾਂਦਾ ਵੀ ਅੱਜ ਐਤਵਾਰ ਹੀ ਹੈਗਾ।
ਭਲਾ ਮੈਂ ਤੈਨੂੰ ਸੋਮਵਾਰ ਕਿਉਂ ਕਹੂੰਗੀ, ਜੇ ਸੋਮਵਾਰ ਹੈ ਫੇਰ ਹੀ ਕਹਿੰਦੀ ਆ। ਜਾ ਜਾ ਕਹੀ ਲੈ ਚੱਕ ਕੇ, ਜੇ ਕਹੇ ਤਾਂ ਮੈਂ ਚਾਹ ਲੈ ਕੇ ਆ ਜਾਊਂ ਉੱਥੇ।
ਉਹ ਕਿਹੜੀ ਚਾਹ, ਮੈਂ ਤਾਂ ਪਾਣੀ ਛੱਡ ਕੇ ਆਉਣਾ ਪਹਿਲਾਂ ਜੀਰੀ 'ਚ।
ਹਾਂ ਹੂੰ
ਨਾ ਸੋਮਵਾਰ ਹੀ ਅੱਜ,
ਸੋਮਵਾਰ ਹੀ ਅੱਜ।
ਬੜਾ ਭਲਾਇਆ ਮੈਨੂੰ ਤਾਂ ਤੇਰੇ ਏਸੀ ਨੇ।
ਲੈ ਏਸੀ ਨੇ ਭੁਲਾਤਾ।
ਜੇ ਹੁਣ ਤੂੰ
ਮੈਂ ਤੈਨੂੰ ਮੋਬਾਈਲ ਤੇ ਦੇਖ ਲਾ, ਟਾਈਮ ਦੇਖ ਕੇ ਦੱਸ ਦਨੀ। ਆਹ ਦੇਖ ਲਾ, 12 ਵੱਜ ਗਏ, 12 ਵਜੇ।
12 ਵੱਜ ਕੇ 10 ਮਿੰਟ ਹੋਏ ਪਏ ਐ।
ਹਾਂ
10 ਮਿੰਟ ਪਹਿਲਾਂ ਪਾਣੀ ਭਰਨਾ ਸੀ, 20 ਮਿੰਟ ਦਾ ਪਾਣੀ ਨਿਕਲ ਗਿਆ।
ਚੱਲ ਫੇਰ ਕੀ ਹੁੰਦਾ ਹੈ? ਤੂੰ ਜਾ ਕੇ ਉਹੀ ਗੱਲ, ਐ ਨੀ ਪਤਾ ਉਹ ਚਾਚੇ ਕੇ ਲਾਉਂਦੇ ਸੀ, ਉਹਨਾਂ ਨੇ ਵੱਢਤਾ ਹੋਵੇ ਨੱਕਾ।
ਉਹ ਕੋਈ ਨਹੀਂ ਕਿਸੇ ਦੇ ਵੱਢਦਾ, ਉਹ ਨਹੀਂ ਜੀਰੀ 'ਚ ਪੈਂਦਾ ਹੈਗਾ, ਜਾ ਕੇ ਵੱਢਣਾ ਪਊਗਾ। ਜੇ ਆਏ ਅਗਲਾ ਏਰੀ ਪਾਣੀ ਵੱਢਦੇ ਫਿਰ ਤਾਂ ਬਸ।
ਫਿਰ ਹੁਣ ਤਾਂ ਵਗ ਜਾ, ਹੁਣ ਕੋ ਟਾਈਮ ਟਪਾਈ ਜਾਂਦੇ, ਮੋਟਰਸਾਈਕਲ ਲੈ ਜਾ ਹੁਣ, ਤੁਰ ਕੇ ਨਾ ਜਾਈਂ।
ਉਹ ਟਾਈਮ ਤਾਂ ਕੀਟ ਪਾਈ ਜਾਣਾ।
ਹਾਂ
ਉਹ ਜਾਣਾ ਵੀ ਮੈਨੂੰ ਤਾਂ ਵਧੀਆ ਨਹੀਂ ਲੱਗਦਾ, ਦੇਖੀ ਕਿੰਨੀ ਗਰਮੀ ਹੈ ਬਾਹਰ ਤਾਂ।
ਉਹ ਗਰਮੀ ਗੁਰਮੀ, ਤੂੰ ਹੁਣ ਪਾਣੀ ਦੀ ਵਾਰੀ ਲਾਉਣ ਜਾ, ਮੈਂ ਤੈਨੂੰ ਦੱਸਾਂ ਜੀਰੀ ਸੁੱਕੀ ਜਾਂਦੀ ਐ, ਨਾਲੇ ਬੇਬੇ ਗਾਲਾਂ ਦੇਊਗੀ ਆ ਕੇ। ਚੱਲ ਚੱਲ ਚੱਕ ਮੋਟਰਸਾਈਕਲ ਤੇ ਭੱਜ ਜਾ, ਮੋਟਰਸਾਈਕਲ ਲੈ ਜਾ ਹੁਣ,
ਮੋਟਰਸਾਈਕਲ ਦੀ ਚਾਬੀ ਕਿੱਥੇ ਹੈ?
ਵਗ ਜਾ ਹੁਣ। ਹੁਣ ਕੀ ਦੇਖਦਾ ਐ?
ਉਹ ਚਾਬੀ ਕਿੱਥੇ ਹੈ? ਮੈਨੂੰ ਚਾਬੀ ਦੇ।
ਉਹ ਚਾਬੀ ਉੱਥੇ ਬੈਠ ਕੇ ਚਊਗੀ, ਜਾ ਜਾ।
ਮਸਾਂ ਤੋਰਿਆਗਾ, ਮਾਂ ਵਰਗਾ ਹੈ। ਚੱਲ ਕੇਰਾਂ ਤਾਂ ਖੇਤ ਜਾਊਗਾ ਇਹ, ਮੈਂ ਕਹਿ ਦੂੰਗੀ ਮੈਨੂੰ ਤਾਂ ਕਚੌਨੀ ਲੱਗ ਗਈ ਦਿਨ ਦੀ, ਮੈਂ ਤਾਂ ਦਿਨ ਭੁੱਲ ਗਈ ਵੀ ਅੱਜ ਐਤਵਾਰ ਸੀਗਾ, ਮਸਾਂ ਮਨਾਇਆਗਾ। ਜੇ ਕੁੜੀ ਜੀ ਆ ਜਾਂਦੀ ਹੁਣ ਕਰਾਂ ਦੀ ਕਲੇਸ਼, ਆਪੇ ਕੇਰਾਂ ਗੇੜਾ ਦੇ ਕੇ ਮੁੜ ਆਊਗਾ। ਮੈਂ ਐ ਕਹਿ ਦੂੰ ਵੀ ਤੈਨੂੰ ਕਿਹੜਾ ਟਾਈਮ ਦਾ ਪਤਾ ਲੱਗਿਆ ਉਦੋਂ ਕੈ ਵਜੇ ਸੀਗੇ।
ਜੇ ਕਿਤੇ ਹਰਪ੍ਰੀਤ ਮੈਨੂੰ ਨਾ ਦੱਸਦੀ ਨਾ ਅੱਜ, ਅੱਜ ਤਾਂ ਏਸੀ ਵਾਲੇ ਕਮਰੇ 'ਚ ਠੰਡੇ 'ਚ ਪੈ ਕੇ ਨਹਿਰੀ ਪਾਣੀ ਨਿਕਲ ਗਿਆ ਸੀਗਾ। ਪਤਾ ਨਹੀਂ ਦਿਮਾਗ ਨੂੰ ਕੀ ਹੋਇਆ, ਮੈਂ ਕਿਹਾ ਅੱਜ ਐਤਵਾਰ ਹੈ, ਦਿਨ ਹੀ ਭੁੱਲ ਗਿਆ ਮੈਂ। ਉਹ ਦਿਨ ਤਾਂ ਬਸ ਸਾਰਾ ਨੇ ਏਸੀ ਭੁਲਾਉਂਦਾ ਆ। ਆਹ ਕਣਕ ਜੀ ਉਹ ਕਰਕੇ ਪਾ ਕੇ ਮੈਂ ਥੱਕ ਜੇ ਗਿਆ ਤੇ ਬਸ ਮਨ 'ਚ ਹੀ ਬਣਾ ਲਈ ਗੱਲ ਵੀ ਅੱਜ ਤਾਂ ਐਤਵਾਰ ਹੀ ਹੈ। ਲੈ ਹੋ ਜੇ ਤਾਂ 20 ਮਿੰਟ ਤਾਂ ਪਾਣੀ ਨਿਕਲ ਹੀ ਗਿਆ, ਚੱਲ 20 ਤਾਂ ਕਿਹੜੇ, ਸਾਰੀ ਵਾਰੀ ਜਾਂਦੀ 5-6 ਘੰਟੇ ਜੇ ਕਿਤੇ ਨਾ ਹਰਪ੍ਰੀਤ ਦੱਸ ਦਿੰਦੀ। ਮੈਂ ਤਾਂ ਆਰਾਮ ਨਾਲ ਸੌਂ ਜਾਂਦਾ ਏਸੀ ਵਾਲੇ ਕਮਰੇ 'ਚ।
ਓਹੋ, ਇੰਨੀ ਗਰਮੀ। ਕਿਹਾ ਸੀ ਭਾਬੀ ਨੂੰ ਵੀ ਬਾਈ ਨੂੰ ਭੇਜ ਦੇ, ਵੀ ਚੱਲ ਚੱਲ ਨਹੀਂ ਬਾਈ ਹੈਗਾ ਤਾਂ ਕਿਸੇ ਨੂੰ ਹੋਰ ਭੇਜ ਦੇ, ਜੇ ਬੇਬੇ ਹੁੰਦੀ ਤਾਂ ਆ ਜਾਂਦੀ। ਮੱਚ ਗਈ ਮੈਂ ਤਾਂ ਗਰਮੀ 'ਚ, ਦੌਰਾ ਪੈਣ ਵਾਲਾ ਹੋ ਗਿਆ ਮੈਨੂੰ ਤਾਂ। ਹਜੇ ਘਰੇ ਗਈ ਨੂੰ ਪਤਾ ਨਹੀਂ ਚਾਹ ਪਾਣੀ ਫੜਾਊ ਕਿ ਨਾ। ਚੱਲ ਦੇਖਦੀ ਆ ਜਾ ਕੇ। ਇੰਨੀ ਗਰਮੀ, ਹੋ ਹੋ ਹੋ, ਮਸਾਂ ਆਈ ਆ ਤੁਰ ਕੇ ਮੈਂ ਤਾਂ। ਜੇ ਬੇਬੇ ਹੁੰਦੀ ਮੈਨੂੰ ਪਹਿਲੀ ਮੂਹਰੇ ਬਾਹਰ ਚ ਲੈਣ ਆ ਜਾਂਦੀ। ਬੇਬੇ ਬਿਨਾਂ ਤਾਂ ਘਰ ਵੀ ਸੁੰਨਾ ਹੋਇਆ ਪਿਆ। ਉਹੀ ਗੱਲ, ਮਾਵਾਂ ਬਿਨਾਂ ਕੌਣ ਝੁਰੇ ਧੀਆਂ ਨੂੰ। ਕੋਈ ਘਰੇ ਵੀ ਨਹੀਂ ਦੀਂਦਾ ਹੈਗਾ, ਕਿੱਧਰ ਭੱਗ ਗਏ ਸਾਰੇ? ਹੁਣ ਤਾਂ ਫੋਨ ਕਰਿਆ ਸੀ ਭਾਬੀ ਨੂੰ। ਭਾਬੀ, ਹਰਪ੍ਰੀਤ, ਇਹ ਕਿੱਧਰ ਭੱਗ ਗਈ? ਪਤਾ ਨਹੀਂ ਜਾਣ ਕੀ ਨਹੀਂ ਬੋਲਦੀ, ਉਹੀ ਟਲ ਟੁਲ ਗਈ ਕਿਸੇ ਪਾਸੇ ਵੀ ਆਊਗੀ ਕੁੜੀ। ਕੀ ਪਤਾ ਹੁਣ ਕਿੱਧਰ ਗਈ ਆ ਹਰਪ੍ਰੀਤ। ਲੈ ਮੈਂ ਤਾਂ ਪਾਣੀ ਬਿਨਾਂ ਵੀ ਤਿਹਾਈ ਮਰੀ ਜਾਨੀ ਆ, ਮੈਂ ਤਾਂ ਮਸਾਂ ਮਰ ਕੇ ਡਿੱਗੀ ਆ ਘਰੇ।
ਕਿਵੇਂ ਲੱਗੀ ਪਈ ਆ ਹੋਕਰੇ ਮਾਰਨ, ਆ ਜਾ ਬਾਹਰ, ਆ ਜਾ ਬਾਹਰ। ਆ ਗਈ ਬਈ, ਆ ਗਈ। ਲੈ ਮੈਂ ਤਾਂ ਆਖਿਆ ਤੂੰ ਟਾਈਮ ਲਾਵੇਂਗੀ, ਹੌਲੀ ਹੌਲੀ ਤੁਰ ਕੇ ਆਵੇਂਗੀ, ਮੈਂ ਐਡੀ ਦੂਰ ਅੱਡਾ ਹੈ। ਹੋਰ ਸੁਣਾ ਕੀ ਹਾਲ ਚਾਲ ਹੈ?
ਠੀਕ ਆ ਭਾਬੀ, ਮਸਾਂ ਹੀ ਦਰਸ਼ਨ ਦਿੱਤੇ ਆ।
ਫਿਰ ਮੈਂ ਵੀ ਅੰਦਰ ਬਹਿ ਗਈ।
ਮੈਂ ਤਾਂ ਕਦੋਂ ਦੀ ਬੋਲ ਮਾਰੀ ਜਾਂਦੀ ਆ, ਮੇਰਾ ਤਾਂ ਗਲ ਦੁਖਣ ਲੱਗ ਗਿਆ ਬੋਲ ਮਾਰ ਮਾਰ ਕੇ।
ਫਿਰ ਮੈਨੂੰ ਇਹ ਹੋਇਆ ਵੀ ਰਾਜਵੀਰ ਨੂੰ ਮੈਂ ਤੁਰੀ ਆਉਂਦੀ ਨੂੰ ਟਾਈਮ ਲੱਗ ਜੂਗਾ।
ਉਹੀ ਤਾਂ ਮੈਂ ਅੱਡੇ ਤੋਂ ਮਸਾਂ ਆਈ ਆ। ਟਾਈਮ ਨੂੰ ਕੀ ਭਾਬੀ, ਮੈਂ ਕਿਹੜੇ ਵੇਲਾਂ ਦੀ ਤਾਂ ਆ ਕੇ ਬੈਠੀ ਆ ਮੰਜੇ ਤੇ।
ਚੱਲ ਕੋਈ ਨੀ ਬਈ, ਲਿਆਉਣੀ ਆ ਪਾਣੀ।
ਲਿਆ ਪਾਣੀ, ਮੈਂ ਤਾਂ ਤਿਹਾਈ ਮਰੀ ਜਾਨੀ ਆ ਕਦੋਂ ਦੀ। ਕਿਹੜੇ ਨੇ ਇਹਦੇ ਕੰਮ।
ਲੈ।
ਠੰਡਾ ਤਾਂ ਲੈ ਆਉਂਦੀ ਪਾਣੀ।
ਹੋਰ ਸੁਣਾ। ਬਈ ਬਾਲੇ ਠੰਡੇ ਨਾਲ ਤੇਰਾ ਗਲਾ ਖਰਾਬ ਹੋ ਜਾਊਗਾ, ਇੰਨੀ ਗਰਮੀ ਚ ਤੂੰ ਤੁਰ ਕੇ ਆਈ ਐ।
ਆਹੋ, ਹੋ ਜੂ ਗਲਾ ਖਰਾਬ।
ਪੀ ਲਾ ਪੀ ਲਾ, ਪਹਿਲਾਂ ਤਾਂ ਤੌੜੇ ਵਾਲੀ ਪੀਦਾ ਹੁੰਦਾ ਹੈ। ਲੈ ਪੀ ਤਾਂ ਲੈਂਦੀ ਦੋ ਘੁੱਟਾਂ ਹੁਣ।
ਚੱਲ ਬਸ ਪੀ ਲਿਆ, ਠੰਡਾ ਨਹੀਂ ਪਾਣੀ ਵਾਸਤਾ ਨਹੀਂ, ਤੱਤਾ ਲਿਆ ਕੇ ਫੜਾਤਾ।
ਲੈ ਮੈਂ ਜਾਣ ਕੇ ਨਹੀਂ ਦਿੱਤਾ ਬਈ, ਮੈਂ ਆਖਿਆ ਤੇਰਾ ਗਲਾ ਖਰਾਬ ਨਾ ਹੋ ਜੇ, ਜੇ ਮੈਂ ਬਾਹਲਾ ਠੰਡਾ ਦੇ ਦਿੰਦੀ ਤੇਰਾ ਗਲਾ ਖਰਾਬ ਹੋ ਜਾਂਦਾ, ਬੇਬੇ ਫਿਰ ਮੇਰੇ ਨਾਲ ਲੜਦੀ ਵੀ ਮੇਰੀ ਧੀ ਨੂੰ ਠੰਡਾ ਪਾਣੀ ਦੇਤਾ।
ਕਦੋਂ ਗਈ ਆ ਬੇਬੇ?
ਬੇਬੇ ਅੱਜ ਤੜਕੀ ਗਈ ਏ।
ਕਿਵੇਂ ਖੈਰ ਨਾਲ ਹੀ ਗਈ ਆ?
ਖੈਰ ਨਾਲ ਹੀ ਗਈ ਏ, ਨਹੀਂ ਤੈਨੂੰ ਪਤਾ ਹੀ ਹੈ ਫਿਰ ਬੇਬੇ ਦੇ ਸੁਭਾਅ ਦਾ।
ਹਾਂ, ਤੇਰੇ ਸੁਭਾਅ ਦਾ ਵੀ ਪਤਾ ਹੁਣ ਤਾਂ ਮੈਨੂੰ ਬੇਬੇ ਦਾ ਵੀ ਪਤਾ ਹੈਗਾ।
ਬੋਲਦੀ ਰਹਿੰਦੀ ਹੈ ਜਦੋਂ। ਹਾਂ, ਮਾੜੀ ਜਿਹੀ ਗੱਲ ਪਿੱਛੇ ਲੜ ਪਈ ਆ, ਕਣਕ ਪਿੱਛੇ ਲੜ ਪਈ ਮੇਰੇ ਨਾਲ।
ਅੱਛਾ, ਕੀ ਕਹਿੰਦੀ?
ਕਹਿਣਾ ਕੀ ਸੀ, ਕਹਿੰਦੀ ਹੈ ਕਿ ਕਣਕ ਕੱਲ ਮੈਨੂੰ ਆਂਹਦੀ ਇੰਨੀ ਗਰਮੀ ਸੀ ਬਈ ਦੁਪਹਿਰੇ 'ਚ ਮੈਨੂੰ ਕਹਿੰਦੀ ਹੁਣੇ ਹੁਣ ਕਣਕ ਧੋ, ਭਲਾ ਮੈਥੋਂ ਇੰਨੇ ਦੁਪਹਿਰੇ 'ਚ ਕਿਉਂ ਧੋਤੀ ਜਾਂਦੀ ਏ?
ਅੱਛਾ,
ਮੈਂ ਉਹਨਾਂ ਆਖਿਆ ਬੇਬੇ ਮੈਂ ਤੜਕੇ ਧੋ ਦੂੰ ਜਦੋਂ ਟੂਟੀ ਆਈ। ਬੇਬੇ ਨੇ ਮਸਾਂ ਇੰਨੀ ਗੱਲ ਕਹੀ।
ਹੋਰ ਤਾਂ ਫਿਰ ਤੇਰੇ ਕੰਮ ਨੀ ਨਾ ਹੁੰਦਾ, ਬੁੜੀ ਹੋਈ ਪਈਆਂ ਤੂੰ ਤਾਂ।
ਲੈ ਫਿਰ ਹੁਣ ਤੂੰ ਤਾਂ ਆਪ ਮਾਂ ਵਾਂਗੂ ਮਿਹਣੇ ਮਾਰਨ ਲੱਗ ਗਈ।
ਕੰਮ ਭਾਲਦੀ ਹੋਵੇਂਗੀ ਬੇਬੇ ਤੋਂ, ਹੋਰ ਕੀ ਬਾਗੀ ਹੋਣੀ ਆ ਵਿਚਾਰੀ ਔਖੀ ਹੋਈ।
ਲੈ ਨਾ ਹੋਰ ਫਿਰ ਮੈਂ ਬੇਬੇ ਨੂੰ ਕਹਿੰਦੀ ਸੀ ਵੀ ਕਣਕ ਧੋ ਦੇ। ਗੱਲਾਂ ਕਿਹੜੀਆਂ ਕਰਦੀ ਰਹੀ ਫਿਰ, ਨਾ ਕੋਈ ਖੈਰ ਨਾ ਸੁੱਖ, ਆਉਂਦੀ ਤੂੰ ਸ਼ੁਰੂ ਹੋ ਗਈ, ਪਹਿਲਾਂ ਬੇਬੇ ਲੜ ਕੇ ਗਈ ਐ।
ਖੈਰ ਸੁੱਖ ਤਾਂ ਤੂੰ ਵਧੀਆ ਪੁੱਛ ਲਈ ਭਾਬੀ ਮੇਰੀ, ਕਿਹੜੇ ਵੇਲਿਆਂ ਦੀ ਆ ਕੇ ਬੈਠੀ ਆ, ਨਾ ਪਾਣੀ ਨਾ ਧਾਣੀ ਨਾ ਚਾਹ ਚੱਜ ਦੀ।
ਲੈ ਮੈਂ ਪੁੱਛੀ ਤੇ ਜਾਂਦੀ ਆ ਭਈ। ਚਾਹ ਤਾਂ ਅਜੇ ਬਈ ਮੈਂ ਕਰੂੰਗੀ ਤੈਨੂੰ, ਚਾਹ ਤਾਂ ਕਿਹੜੀ ਤੂੰ ਪੀ ਲਈ ਤੂੰ ਪਹਿਲਾਂ, ਤੂੰ ਪਹਿਲੀ ਮਿਹਣੇ ਦੇਣ ਲੱਗ ਗਈ ਤੇ ਨਾ ਚਾਹ ਚੱਜ ਦੀ।
ਹੋਰ ਤੂੰ ਨਾ ਤਾਂ ਲੈ ਕਿਸੇ ਚੀਜ਼ ਦਾ, ਕੋਈ ਚਾਹ ਪਾਣੀ ਪੁੱਛ ਲੈ, ਰੋਟੀ ਟੁੱਕ ਪੁੱਛ ਲੈ, ਪਹਿਲੀ ਲੱਗ ਗਈ ਤੂੰ ਤਾਂ ਘਿਣੇ ਪਾਉਣ।
ਚੱਲ ਫਿਰ ਰੋਟੀ ਬਣਾਵਾਂ ਕਿ ਚਾਹ ਪੀਵੇਂਗੀ, ਮੈਨੂੰ ਐਂ ਦੱਸ।
ਮਸਾਂ ਉਹੀ ਗੱਲ, ਮੈਂ ਤਾਂ ਮਰ ਕੇ ਡਿੱਗੀ ਹੈਗੀ। ਫੇਰ ਕੀ ਹੁੰਦਾ ਸੀ ਤੂੰ ਆ ਜਾਂਦੀ ਜੇ ਬੇਬੇ ਨਹੀਂ ਸੀਗੀ ਤਾਂ ਮੂਹਰੇ ਮੇਰੇ ਸਮਾਨ ਹੀ ਫੜ ਲੈਂਦੀ ਮੈਥੋਂ ਆ ਕੇ।
ਲੈ ਭਲਾ ਮੈਂ ਕੀ ਸਮਾਨ ਨੂੰ ਕਿਹੜਾ ਉਹੀ ਗੱਲ, ਤੂੰ ਬਾਹਲਾ ਵੱਡਾ ਝੋਲਾ ਲੈ ਕੇ ਆਈ ਐ, ਮਾੜਾ ਜਿਹਾ ਤਾਂ ਤੇਰੇ ਕੋਲ ਝੋਲਾ ਹੈ, ਚੱਕ ਕੇ ਤੂੰ ਤੁਰੀ ਆਈ।
ਗਰਮੀ 'ਚ ਤਾਂ ਇਹ ਵੀ ਚੱਕਣਾ ਔਖਾ ਹੋ ਜਾਂਦਾ।
ਨਾਲੇ ਬਈ ਬੇਬੇ ਹੁੰਦੀ ਤਾਂ ਵਗ ਜਾਂਦੀ, ਮੈਂ ਕੀ ਸੋਹਣੀ ਲੱਗਦੀ ਸੀ ਉਹੀ ਗੱਲ ਮੂਹਰੇ ਚੌਂਤਰਿਆਂ ਤੇ ਜਾਂਦੀ, ਉੱਥੇ 10 ਬੰਦੇ ਬੈਠੇ ਹੁੰਦੇ, ਉਹ ਕਹਿੰਦੇ ਵੀ ਆਹ ਕਿੱਧਰ ਜਾਂਦੀ ਆ ਮੂੰਹ ਚੱਕੀ।
ਆਹੋ ਹਾਂ, ਸਹੀ ਗੱਲ ਹੈ ਤਾਂ ਬੇਬੇ ਹੋਰਾਂ ਨੂੰ ਸਿੱਖਿਆ ਵਿਚਾਰੀਆਂ ਨੇ।
ਆਹੋ ਹਾਂ, ਤੂੰ ਤਾਂ ਹੁਣ ਪਿੰਡ ਦੀ ਧੀ ਹੈਗੀ, ਧੀਆਂ ਧਿਆਣੀਆਂ ਤਾਂ ਉਹੀ ਗੱਲ ਪਿੰਡ ਵਿੱਚ ਦੀ ਆ ਜਾਣ, ਭਾਵੇਂ ਕਿਸੇ ਨੇ ਚੜ ਕੇ ਆ ਜਾਣ।
ਉਹ ਤਾਂ ਗੱਲ ਛੱਡ ਹਰਪ੍ਰੀਤ, ਹੁਣ ਤੂੰ ਐਂ ਤਾਂ ਦੇਖ ਵੀ ਇੰਨੀ ਗਰਮੀ ਆ, ਕਿਵੇਂ ਬੰਦਾ ਮਰ ਕੇ ਡਿੱਗਦਾ, ਤੂੰ ਤਾਂ ਏਸੀ 'ਚ ਪਈ ਆਂ ਆਰਾਮ ਨਾਲ।
ਬਈ ਮੈਂ ਤੈਨੂੰ ਏਸੀ ਵਾਲੇ ਕਮਰੇ 'ਚ ਹਜੇ ਮੈਂ ਕਹਤਾ, ਮੈਂ ਤੈਨੂੰ ਦੱਸੀ ਜਾਂਦੀ ਆ ਵੀ ਤੂੰ ਗਰਮ ਸਰਦ ਨਾ ਹੋ ਜੀ, ਕੋਈ ਨੀ ਵਗ ਚੱਲੀ ਏਸੀ 'ਚ, ਚਾਹ ਪਾਣੀ ਪੀ ਕੇ ਵਗ ਚੱਲੀ ਅੰਦਰ, ਮੈਂ ਚਾਹ ਲਿਆਉਣੀ ਆ ਬਣਾ ਕੇ।
ਆ ਚੱਲ ਕੋਈ ਨਾ, ਮੈਂ ਤਾਂ ਇੱਥੇ ਹੀ ਬਹਿ ਜੂੰਗੀ, ਇੱਥੇ ਹੀ ਪੀ ਲੂੰ ਚਾਹ ਪਾਣੀ।
ਨਾ ਕੋਈ ਨੀ, ਵਗ ਚੱਲੀ ਅੰਦਰ, ਪਹਿਲਾਂ ਪਾਣੀ ਦੀ ਘੁੱਟ ਨੀ ਪੀਤੀ, ਆਉਂਦ ਕੋਈ ਸ਼ੁਰੂ ਹੋ ਗਈ।
ਚੱਜ ਦੀ ਬਣਾ ਲਈ ਚਾਹ।
ਚਾਹ ਦੀ ਘੁੱਟੇ ਦੇ ਜੋਗਰੀ ਕਰ ਲਈ ਘੁੱਟ, ਫੜਾ ਦੇਣੀ ਹੈਗੀ। ਆਹੀ ਕੰਮ ਹੈ ਇਹਨਾਂ ਦਾ ਤਾਂ, ਉਹ ਜੀ ਤਾਂ ਮਾਂ ਤੇ ਉਹ ਜੀ ਧੀ, ਆਉਂਦ ਕੋਈ ਚੱਲ ਪਈ, ਆਉਂਦ ਕੋਈ ਚੱਲ ਪਈ, ਬਸ ਬੋਲਦੀਆਂ ਕੱਲਾ। ਬੋਲਦੀ ਤਾਂ ਫਿਰ ਮਾਂ ਵਾਂਗੂ ਆ ਜਿਵੇਂ ਮਾਂ ਬੋਲਦੀ ਐ। ਪਹਿਲਾਂ ਬੇਬੇ ਕੀ ਥੋੜਾ ਕੁਛ ਕਰਕੇ ਗਈ ਐ, ਹਜੇ ਤਾਂ ਮੈਂ ਦੱਸਿਆ ਨੀ ਵੀ ਇੰਨਾ ਲੜ ਕੇ ਗਈ ਐ ਮੇਰੇ ਨਾਲ, ਮੈਂ ਬਾਂਹ ਫੜ ਕੇ ਫਿਰ ਘਰੋਂ ਕੱਢਣੀ ਪਈ ਮੈਨੂੰ, ਨਾ ਹੀ ਮੈਂ ਉਹਦੇ ਕੋਲੇ ਦੱਸਿਆ, ਇਹਦੇ ਭਰਾ ਕੋਲੇ। ਜੇ ਦੋਨਾਂ ਭੈਣ ਭਰਾਵਾਂ ਨੂੰ ਪਤਾ ਲੱਗ ਗਿਆ ਨਾ, ਫਿਰ ਦੇਖੀ ਕਲੇਸ਼ ਕਰਦੇ ਬਾ, ਕਲੇਸ਼ ਤਾਂ ਹਲੇ ਛਿੜੂਗਾ ਨਵਾਂ, ਇਹ ਤਾਂ ਭਰਾ ਵੀ ਕਰੂਗਾ ਕਿ ਕੀ ਕਰਾਂ।
ਹੁਣ ਮੈਂ ਜਦੋਂ ਇਹਦੇ ਕੋਲੇ ਝੂਠ ਬੋਲਤਾ ਸੀ, ਐਂ ਕਹਿਤਾ ਸੀ ਵੀ ਭਾਈ ਤੇਰਾ ਤਾਂ ਭਾਈ ਘਰੇ ਨਹੀਂ, ਖੇਤ ਗਿਆ ਹੋਇਆ। ਉਹੀ ਗੱਲ ਐ, ਮੇਰੇ ਤੋਂ ਉਹ ਗੱਲ ਹੋ ਗਈ, ਝੂਠ ਬੋਲਦੀ ਬੋਲਦੀ ਜਮਾਂ ਚੱਕਰ 'ਚ ਹੀ ਫਸ ਗਈ। ਦੋ ਝੂਠ ਬੋਲਣੇ ਪਏ ਹੁਣ ਮੈਨੂੰ। ਪਹਿਲਾਂ ਇਹਨੂੰ ਝੂਠ ਬੋਲਿਆ ਤੇਰਾ ਭਰਾ ਘਰੇ ਨਹੀਂ, ਫੇਰ ਉਹਨੂੰ ਝੂਠ ਬੋਲਿਆ ਵੀ ਆਪਣੀ ਪਾਣੀ ਦੀ ਵਾਰੀ ਅੱਜ। ਹੁਣ ਦੇਖੀ ਜਾਊ ਜਿਵੇਂ ਬਣੂਗੀ। ਫਿਰ ਇਹਨੂੰ ਚਾਹ ਫੜਾਵਾਂ, ਚਾਹ ਫੜਾ ਕੇ ਮੈਂ ਤਾਂ ਨੀਰਾ ਪਾਉਣ ਉੱਡ ਜਾਨੀ ਉਧਰ ਹੀ। ਆਪੇ ਭੈਣ ਭਰਾ ਕੁਛ ਮਰਜ਼ੀ ਕਰਨ, ਮੈਨੂੰ ਤਾਂ ਐਂ ਲੱਗਦਾ ਕਿਤੇ ਉਹ ਆ ਵੀ ਨਾ ਜਾਵੇ। ਲੈ ਰਾਜਵੀਰ ਚਾਹ ਵੀ।
ਲਿਆਈ
ਮੈਂ ਤਾਂ ਬਈ ਨੀਰਾ ਪਾ ਕੇ ਆਉਣੀ ਆ ਮੱਝਾਂ ਨੂੰ, ਤੇਰਾ ਬਾਈ ਖੇਤ ਗਿਆ ਹੋਇਆ, ਤੈਨੂੰ ਦੱਸੀ ਸੀ ਹੈ ਨਹੀਂ ਘਰੇ। ਤੇ ਤੂੰ ਚਾਹ ਪੀ ਲੈ, ਆਪਾਂ ਫੇਰ ਬੈਠਾਂਗੇ ਏਸੀ ਵਾਲੇ ਕਮਰੇ 'ਚ।
ਏਸੀ ਵਾਲੇ ਕਮਰੇ 'ਚ ਮੈਂ ਉੱਥੇ ਹੀ ਬਹਿ ਕੇ ਚਾਹ ਨਾ ਪੀ ਲਾਂ ਏਸੀ ਵਾਲੇ ਕਮਰੇ?
ਨਹੀਂ ਨਹੀਂ, ਏਸੀ ਤਾਂ ਮੈਂ ਬੰਦ ਕਰਤਾ, ਫਿਰ ਮੈਂ ਕਿਹਾ ਬਿੱਲ ਵਾਲਾ ਆ ਜਾਊਗਾ ਸਾਨੂੰ ਤਾਂ, ਪਹਿਲਾਂ 7-8 ਹਜ਼ਾਰ ਬਿੱਲ ਦਾ ਆਇਆ ਪਿਆ।
ਅੱਛਾ।
ਹੋਰ ਤਾਂ ਬੰਦ ਕਰਤਾ ਥੋੜਾ ਚਿਰ।
ਫਿਰ ਤੂੰ ਬੰਦ ਕਰਕੇ ਪੈਣੀ ਹੁੰਨੀ ਆ ਅੰਦਰ?
ਨਾ, ਮੈਂ ਤਾਂ ਪੱਖਾ ਹੀ ਲਾਇਆ ਹੋਇਆ ਸੀ, ਹੁਣ ਬੰਦ ਸੀ ਏਸੀ ਤਾਂ।
ਪੱਖਾ ਲਾਇਆ ਹੋਇਆ ਸੀ।
ਤੇ ਚੱਲ ਮੈਂ ਨੀਰਾ ਪਾਇਆ ਵਾਂ ਤੇ ਫੇਰ ਛੱਡ ਲਾਂਗੇ, ਚੰਗਾ? ਇੰਨੇ ਤੇਰਾ ਬਾਈ ਆਜੂ।
ਚੰਗਾ।
ਚੰਗਾ, ਤੂੰ ਕਰ ਲੈ ਆਰਾਮ।
ਚੰਗਾ। ਚਾਹ ਤਾਂ ਦੇਖ ਲਿਆਈ, ਭੋਰਾ ਚਾਹ ਗਈ ਘੁੱਟ, ਨਾ ਕੁਛ ਖਾਣ ਨੂੰ ਨਾ ਪੀਣ ਨੂੰ ਨਾਲ। ਉਹੀ ਗੱਲ, ਜੇ ਬੇਬੇ ਹੁੰਦੀ ਤਾਂ ਵਿਚਾਰੀ ਲਿਆਉਂਦੀ, ਇਹਨੂੰ ਕੀ ਹੈਗਾ ਮੇਰਾ ਆਈ ਦਾ। ਇਹ ਤਾਂ ਊਂ ਵੀ ਐਂ ਕਹਿੰਦੀ ਹੈ ਵੀ ਦਵਾ ਤਾਂ ਵਗ ਜੇ ਬਸ, ਕਿਹੜੇ ਵੇਲੇ ਜਾਂਦੀ ਮੈਂ ਵੀ ਨਹੀਂ ਹੁਣ। ਮੈਂ ਵੀ ਪੂਰੀ ਗੱਲਬਾਤ ਕਰਕੇ ਹੀ ਜਾਊਂਗੀ ਹੁਣ। ਗੱਲਾਂ ਤਾਂ ਦੇਖ ਕਰਦੀ ਲੈ।
ਐਵੇਂ ਹੀ ਭਕਾਈ ਕਰਾਤੀ ਮੇਰੀ, ਨਾ ਕੋਈ ਗੱਲ ਨਾ ਕੋਈ ਬਾਤ। ਜੇ ਮੈਨੂੰ ਕਹੇ ਤੂੰ ਦਿਨ ਭੁੱਲਦਾ ਹੈ। ਪਤਾ ਨਹੀਂ ਕੀ ਗੱਲ ਹੋ ਗਈ, ਕਿਉਂ ਮੈਨੂੰ ਉਹਨੇ ਹੋਰ ਹੀ ਦਿਨ ਦੱਸਤਾ। ਚੰਗਾ ਭਲਾ ਐਤਵਾਰ ਸੀਗਾ, ਸੋਮਵਾਰ ਕਹੀ ਜਾਂਦੀ ਹੈਗੀ। ਭੈਣ ਆਈ ਬੈਠੀ ਐ।
ਆ ਗਿਆ ਬਾਈ, ਸ਼ੁਕਰ ਆ ਬਾਈ। ਚੱਲ।
ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਸੀ ਭੈਣੇ?
ਹਾਂ ਠੀਕ ਹੈ ਬਾਈ।
ਭੈਣੇ ਸੁਸਤੀ ਜਿਹੀ ਬੈਠੀ ਐ, ਕੀ ਗੱਲ ਆ?
ਕੱਲੀ ਬੈਠੀ ਆ ਬਾਈ ਕਦੋਂ ਦੀ। ਚੱਲ ਇੰਨਾ ਸ਼ੁਕਰ ਤੂੰ ਤਾਂ ਆ ਗਿਆ।
ਹਰਪ੍ਰੀਤ ਕਿੱਧਰ ਵਾ ਗਈ?
ਹਰਪ੍ਰੀਤ ਇੱਧਰ ਹੀ ਪਸ਼ੂਆਂ ਬੰਨੀ ਗਈ ਆ, ਸੰਨੀ ਕਰਦੀ ਆ ਪਸ਼ੂਆਂ ਨੂੰ।
ਅੱਛਾ, ਨੀਰਾ ਪਾਉਣ ਬਾਗੀ ਮੱਝਾਂ ਨੂੰ।
ਹਾਂ।
ਭੈਣੇ ਤੂੰ ਮੈਨੂੰ ਫੋਨ ਕਰਨ ਦੀ, ਅੱਡੇ ਤੈਨੂੰ ਮੈਂ ਲੈ ਆਉਂਦਾ।
ਮੈਂ 12 ਵਾਲੀ ਬੱਸ ਤੇ ਉਤਰੀ ਸੀ ਬਾਈ, ਕਰਿਆ ਸੀ ਫੋਨ ਹਰਪ੍ਰੀਤ ਨੂੰ, ਹਰਪ੍ਰੀਤ ਕਹਿੰਦੀ ਵੀ ਬਾਈ ਤਾਂ ਘਰੇ ਹੈ ਨਹੀਂ ਤੇਰਾ।
ਭੈਣੇ ਮੇਰੀ ਗੱਲ ਸੁਣ ਲੈ, 12 ਵਜੇ ਉਤਰੀ ਸੀ?
ਹਾਂ, 12 ਵਜੇ ਉਤਰੀ, ਮੈਂ ਤਾਂ ਮਸਾਂ ਘਰੇ ਆ ਕੇ ਡਿੱਗੀ ਆ ਇੰਨੀ ਗਰਮੀ 'ਚ। ਉਹੀ ਗੱਲ, ਜੇ ਬੇਬੇ ਹੁੰਦੀ ਤਾਂ ਵਿਚਾਰੀ ਮੈਨੂੰ ਲੈਣ ਵਗ ਜਾਂਦੀ ਮੂਹਰੇ।
ਭੈਣੇ ਮੇਰੀ ਗੱਲ ਸੁਣ ਲੈ, 12 ਵਜੇ ਤਾਂ ਮੈਂ ਘਰੇ ਹੀ ਪਿਆ ਸੀ ਏਸੀ ਵਾਲੇ ਕਮਰੇ 'ਚ, ਮੈਂ ਤਾਂ 12:10 ਤੇ ਗਿਆ ਗਾ ਘਰੋਂ।
ਤੇ ਬਾਈ ਮੈਨੂੰ ਤਾਂ ਹਰਪ੍ਰੀਤ ਕਹਿੰਦੀ ਤੇਰਾ ਬਾਈ ਘਰੇ ਹੈ ਨਹੀਂਗਾ।
ਮੈਨੂੰ ਗੱਲ ਦੀ ਸਮਝ ਨਹੀਂ ਆਉਂਦੀ, ਇਹ ਝੂਠ ਕਿਉਂ ਬੋਲੀ ਜਾਂਦੀ ਹੈ? ਪਹਿਲਾਂ ਤੈਨੂੰ ਝੂਠ ਭੈਣੇ ਪਹਿਲਾਂ ਤੈਨੂੰ ਝੂਠ ਬੋਲਿਆ, ਉਹ ਫਿਰ ਮੈਨੂੰ ਝੂਠ ਬੋਲਤਾ।
ਝੂਠ ਬੋਲਦਾ।
ਮੈਂ ਚੰਗਾ ਭਲਾ ਪਿਆ ਸੀ ਆਰਾਮ ਨਾਲ।
ਅੱਛਾ।
ਅੱਜ ਕੋਈ ਕੰਮ ਧੰਦਾ ਹੈ ਨਹੀਂ ਸੀਗਾ ਖੇਤ, ਮੈਂ ਕਿਹਾ ਚੱਲ ਪੈ ਜਾਣੇ ਆਰਾਮ ਕਰ ਲੈਨੇ ਆ।
ਮੈਨੂੰ ਕਹਿੰਦੀ ਆਪਣੀ ਪਾਣੀ ਦੀ ਵਾਰੀ ਅੱਜ। ਮੈਂ ਕਿਹਾ ਪਾਣੀ ਦੀ ਵਾਰੀ ਆਪਣੀ ਤਾਂ ਸੋਮਵਾਰ ਨੂੰ ਹੁੰਦੀ ਐ। ਮੈਂ ਕਿਹਾ ਅੱਜ ਤਾਂ ਐਤਵਾਰ ਐ।
ਅੱਛਾ,
ਕਹਿੰਦੀ ਨਹੀਂ, ਅੱਜ ਸੋਮਵਾਰ ਐ। ਲੈ
ਇਹ ਕੰਮ ਤਾਂ ਫਿਰ ਮਾੜਾ ਹਰਪ੍ਰੀਤ ਦਾ, ਝੂਠ ਬੋਲਣ ਵਾਲਾ।
ਹਾਂ ਭੈਣੇ, ਉਹ ਤਾਂ ਮਾੜਾ ਤਾਂ ਕੀ ਭੈਣੇ, ਮੈਂ ਤਾਂ ਗਾਹਾਂ ਤੇ ਪਾਣੀ ਭਾਲਦਾ ਫਿਰ, ਪਾਣੀ ਕਿਤੇ ਖਾਲ ਚ ਹੈ ਨਾ। ਤੇ ਮੈਂ ਜਦੋਂ ਜਾ ਕੇ ਪੁੱਛਿਆ ਨਾ ਚਾਚੇ ਕਿਆਂ ਨੂੰ, ਉਹ ਕਹਿੰਦੇ ਤੇਰਾ ਦਿਮਾਗ ਠੀਕ ਹੈਗਾ, ਅੱਜ ਦਿਨ ਕੀ ਹੈ?
ਅੱਛਾ ਬਈ, ਅੱਛਾ।
ਕਹਿੰਦੇ, ਮੈਂ ਕਿਹਾ ਦਿਨ ਸੋਮਵਾਰ। ਉਹ ਕਹਿੰਦਾ ਅੱਜ ਤੱਕ ਕਮਲਿਆ ਬੰਦਿਆ ਮੂਰਖਾ, ਅੱਜ ਤਾਂ ਐਤਵਾਰ ਹੈ।
ਹਾਂ ਫਿਰ ਬਾਈ ਅੱਜ ਤਾਂ ਐਤਵਾਰ ਆ,
ਭੈਣੇ ਮੈਨੂੰ ਗੱਲ ਦੀ ਸਮਝ ਨਹੀਂ ਆਈ, ਜਿਹੜੇ ਝੂਠ ਕਿਉਂ ਬੋਲੀ ਜਾਂਦੀ ਹੈ ਇਹ?
ਐਤਵਾਰ ਦਾ ਕਰਕੇ ਤਾਂ ਮੈਂ ਆਈ ਸੀ।
ਹਾਂ ਵੀ ਚੱਲ ਛੁੱਟੀ ਹੁੰਦੀ ਹੈ ਬੱਚਿਆਂ ਨੂੰ ਹਨਾ।
ਹਾਂ ਵੀ ਚੱਲ ਛੁੱਟੀ ਹੁੰਦੀ ਆ।
ਭੈਣੇ ਹੈ ਕਿੱਥੇ, ਮੈਨੂੰ ਹੁਣੀ ਜਾ ਕੇ ਦਿਨਾ ਪਤਾ।
ਪੁੱਛ ਬਾਈ ਉਹਨੂੰ ਸਮਾਰ ਕੇ, ਕਿਤੇ ਤਾਂ ਤਾਂ ਨਾ ਕਹਿੰਦੀ ਹੋਵੇ ਵੀ ਭੈਣ ਨੂੰ ਲਿਆਉਣਾ ਪਊਗਾ ਜਾ ਕੇ।
ਇਹਨੀ ਕੋਈ ਗੱਲ ਵਿੱਚੋਂ ਤਾਂ ਕੋਈ ਗੱਲ ਲਿਖ ਲੂਗੀ।
ਹਾਂ ਹੈਗੀ ਆ ਕੋਈ ਗੱਲ।
ਹਾਂ, ਜਿਹੜੀ ਨਾਲੇ ਤਾਂ ਬਗੈਰ ਫਾਲਤੂ ਮੇਰੀ ਉਹਨੇ ਭਕਾਈ ਕਰਾਈ ਬਗੈਰ ਗੱਲ ਤੋਂ, ਤੇ ਨਾਲੇ ਤੈਨੂੰ ਝੂਠ ਬੋਲਿਆ ਉਹਨੇ।
ਹਾਂ ਪੁੱਛ ਬਾਈ ਇਹਨੂੰ।
ਅੱਜ ਹੀ ਪੁੱਛਦਾ ਭੈਣੇ, ਅੱਜ ਮੱਝਾਂ ਨੂੰ ਨੀਰਾ ਪਾਉਣ ਗਈ ਐ?
ਹਾਂ ਇਹ ਗੱਲ ਤਾਂ ਪੁੱਛ ਹਰਪ੍ਰੀਤ ਨੂੰ। ਹਾਂ ਨੀਰਾ ਪਾਉਣ ਗਈ ਹੈ, ਇੱਧਰ ਹੀ ਗਈ ਹੈ।
ਕੋਈ ਭੈਣੇ ਮੇਰੀ ਗੱਲ ਸੁਣ ਲੈ, ਤੂੰ ਗਰਮੀ 'ਚ ਇੱਥੇ ਕਿਉਂ ਬੈਠੀ?
ਹਾਂ ਬਾਈ,
ਤੂੰ ਏਸੀ ਵਾਲੇ ਕਮਰੇ 'ਚ ਜਾ ਕੇ ਬਹਿ ਜਾ।
ਉਹ ਹਰਪ੍ਰੀਤ ਕਹਿੰਦੀ ਬਿੱਲ ਬਾਹਲਾ ਆਉਂਦਾ, ਤੈਨੂੰ ਗਰਮ ਸਰਦ ਹੋ ਜੂ, ਇੱਥੇ ਹੀ ਬਹਿ ਜਾ। ਫਿਰ ਮੈਂ ਤਾਂ ਬਾਈ ਇੱਥੇ ਹੀ ਬਹਿ।
ਅੱਛਾ, ਉਹਨੂੰ ਬਿੱਲ ਆਉਂਦਾ, ਉਹਦਾ ਸਾਰਾ ਦਿਨ ਉਹ ਛੱਡੀ ਰੱਖਦੀ ਐ ਏਸੀ, ਅੱਜ ਉਹਨੂੰ ਬਿੱਲ ਆਉਂਦਾ।
ਹਾਂ ਉਹ ਤਾਂ ਕਹਿੰਦੀ ਮੈਂ ਤਾਂ ਬੰਦ ਕਰਕੇ ਬਹਿਨੀ ਆ ਅੰਦਰ।
ਦੇਖ ਲੈ ਭੈਣੇ, ਹੁਣ ਜੇ ਮੈਂ ਉਹਨੂੰ ਕੁਛ ਕਹਿਤਾ ਨਾ, ਫਿਰ ਦੇਖ ਲੈ ਕੀ ਕੀ ਗੱਲਾਂ ਬਣਾਊਗੀ, ਹੁਣ ਕੁੱਟ ਖਾਣ ਵਾਲੀ ਗੱਲਾਂ ਕਰਦੀ ਐ।
ਹਾਂ ਫਿਰ ਗਾਹਾਂ ਪੇਕਿਆਂ ਨੂੰ ਦੱਸਦੀਆਂ ਨੇ।
ਮੇਰੀ ਭੈਣ ਵਾਸਤੇ ਦੇਖ ਲੈ ਹੁਣ ਬਿੱਲ ਆਉਂਦਾ।
ਸਹੀ ਗੱਲ ਆ ਬਈ ਤੇਰੀ।
ਭੈਣੇ ਚੌਕ ਜਾ ਕੇ ਭੈਣੇ ਜਾ ਕੇ ਏਸੀ ਛੱਡ, ਕੋਈ ਗੱਲ ਨਹੀਂ।
ਹੁਣ ਮੈਨੂੰ ਤਾਂ ਉਹਨੇ ਵੜਨ ਹੀ ਨੀ ਦਿੱਤਾ ਅੰਦਰ। ਚੱਲ ਚੰਗਾ ਬਾਈ, ਮੈਂ ਜਾਨੀ ਆ।
ਹਾਂ ਤੂੰ ਛੱਡ ਸੋਚ ਉਹਦੀ ਏਸੀ ਦੀ, ਮੈਂ ਉਹਦੇ ਨਾਲ ਕਰਦਾ ਗੱਲ।
ਚੰਗਾ ਬਈ, ਮੈਂ ਤਾਂ ਇੱਥੇ ਹੀ ਬੈਠੀ ਆ ਜਦੋਂ ਦੀ ਆਈ ਆ।
ਆਉਂਦਾ ਉਹਨੂੰ ਬਿੱਲ ਵੱਡੀ, ਕੋਈ ਨਹੀਂ ਬਹਿ ਜਾ ਭੈਣੇ। ਵੱਡੀ ਮਹਾਰਾਣੀ ਬਿੱਲ ਆਉਂਦਾ ਇਹਨੂੰ, ਝੂਠ ਹੀ ਝੂਠ ਬੋਲੀ ਜਾਂਦੀ ਐ। ਕਰਦਾ ਇਹਦੇ ਨਾਲ ਗੱਲ।
ਹਾਏ ਹਾਏ, ਮੇਰਾ ਤਾਂ ਪੈਰ ਤੋੜਤਾ ਮੈਂ ਇਸਨੇ। ਪਤਾ ਨੀ ਕੁੜੀ ਜੀ ਕੀ ਦਸੀਸਾਂ ਦਿੰਦੀ ਹੋ ਮੈਨੂੰ ਬੈਠੀ ਵੀ ਮੈਂ ਅੱਡੇ ਤੋਂ ਤੁਰ ਕੇ ਆਈ ਆਂ। ਹਾਏ, ਦੋਨੇ ਮਾਵਾਂ ਧੀਆਂ ਬੈਰਨਾ ਮੇਰੀਆਂ ਤਾਂ ਦੁਸ਼ਮਣਾਂ।
ਕਿਵੇਂ ਹੈ ਹੈ ਕਰਦੀ ਉਹਨੇ, ਕੀ ਗੱਲ ਹੋ ਗਈ?
ਹਾਏ ਹਾਏ, ਮੇਰੇ ਤਾਂ ਪੈਰ ਮੱਧਤਾ ਮੈਂ ਇਸਨੇ। ਆ ਗਿਆ ਤੂੰ।
ਉਹ ਚੰਗਾ ਹੋ ਗਿਆ ਤੇਰਾ ਪੈਰ ਮੱਲਤਾ, ਵਧੀਆ ਹੋ ਗਿਆ।
ਹਾਏ ਮੇਰੇ ਤਾਂ, ਹਾਏ ਮੈਂ ਤਾਂ ਚੀਸਾਂ ਪਈ ਜਾਂਦੀਆਂ ਪੈਰ 'ਚ।
ਮੈਂ ਤਾਂ ਕਹਿਣਾ ਹੋਰ ਚੀਸਾਂ ਪੈਣ ਤੇਰੇ, ਹੋਰ ਪੈਣ।
ਹਾਏ ਹਾਏ, ਵੀ ਮੈਂ ਕੀ ਕਰਤਾ ਇਹ ਜਾਂ ਤੇਰਾ ਦੁਸ਼ਮਣਾ?
ਉਹ ਝੂਠੀਏ, ਕਿੱਡੇ ਝੂਠ ਬੋਲੇ ਤੂੰ, ਮੈਨੂੰ ਇਹ ਭਕਾਈ ਕਰਾਈ ਜਾਨੀ ਐ ਮਗਰੀ। ਅੱਜ ਦਿਨ ਕੀ ਸੀਗਾ? ਐਤਵਾਰ, ਤੂੰ ਸੋਮਵਾਰ ਕਹੀ ਜਾਨੀ ਐ।
ਉਹ ਮੈਂ ਤੈਨੂੰ ਦੱਸਦਾ ਨੀ, ਕੋਈ ਨੀ ਫੇਰ ਕਰਾਂਗੇ ਗੱਲ ਇਹਦੇ ਚ।
ਹਾਂ ਫੇਰ ਕਰਾਂਗੇ ਗੱਲ।
ਮੇਰਾ ਪੱਟੀ ਬੰਨ ਮੇਰੇ ਪੈਰ ਤੇ, ਮੇਰੇ ਤਾਂ ਪੈਰ ਟੁੱਟ ਗਿਆ।
ਵਧੀਆ ਹੋਇਆ ਨਾ, ਵਧੀਆ ਹੋਇਆ ਤੇਰੇ, ਮੈਂ ਤਾਂ ਐਂ ਹੋਣੀ ਚਾਹੀਦੀ ਸੀਗੀ।
ਹਾਏ ਹਾਏ, ਉਹ ਤਾਂ ਮੇਰੇ ਤੋਂ ਝੂਠ ਬੋਲਿਆ ਗਿਆ।
ਝੂਠੀ, ਆ ਝੂਠ ਦਾ ਫਲ ਹੀ ਐ ਇਹ, ਆ ਝੂਠ ਦਾ ਫਲ ਹੀ ਮਿਲਿਆ ਤੈਨੂੰ।
ਹਾਏ, ਆ ਤੇਰੀ ਭੈਣ ਨੇ ਕਰਾਇਆ ਸਾਰਾ ਕੁਛ, ਜਿੰਨੇ ਕਾਸੇ ਦੀ ਜੜ ਹੈ ਤੇਰੀ ਭੈਣ ਹੈ।
ਹਾਂ ਮੇਰੀ ਭੈਣ ਐ, ਮੇਰੀ ਭੈਣ ਨੂੰ ਕਹੀ ਜਾ, ਮੇਰੀ ਮਾਂ ਨੂੰ ਕਹਦੇ ਕਰ, ਮੇਰੀ ਭੈਣ ਨੂੰ ਕਹਦੇ ਕਰ।
ਹਾਏ ਹਾਏ, ਆਹੋ, ਕਦੇ ਤੇਰੀ ਭੈਣ ਕਲੇਸ਼ ਦੀ ਜੜ ਆ, ਕਦੇ ਤੇਰੀ ਮਾਂ। ਪਰੇ ਹੋਇਆ, ਮੈਨੂੰ ਬੈਠਣ ਦੇ ਦੇ।
ਅੱਛਾ ਉਹ ਤਾਂ ਵਿਚਾਰੀ ਉਹ ਬੈਠੀ ਏਸੀ ਵਾਲੇ ਕਮਰੇ 'ਚ,
ਹਾਏ ਹਾਏ, ਪੱਟੀ ਲਿਆ ਦੇ ਮੈਨੂੰ ਉੱਥੋਂ ਪੱਟੀ।
ਪੱਟੀ ਲਿਆ ਦੇ ਇਹਨੂੰ।
ਹਾਏ ਹਾਏ, ਮੇਰੇ ਤਾਂ ਪੈਰ ਟੁੱਟ ਗਿਆ।
ਉਹ ਤੇਰਾ ਪੈਰ ਤਾਂ ਮੈਂ ਤੋੜਨਾ ਸੀਗਾ, ਮੈਂ ਇਹ ਤਾਂ ਚੰਗਾ ਮੱਝ ਨੇ ਤੋੜਤਾ।
ਹਾਏ ਹਾਏ, ਆ ਹਾਏ, ਚੀਸ ਪੈਂਦੀ ਐ।
ਤੂੰ ਮੈਨੂੰ ਐਂ ਦੱਸ,
ਹਾਂ,
ਭੈਣੇ ਆ ਜਾ ਤੂੰ, ਆਹ ਦੇਖ ਲੈ,
ਕੀ ਹੋ ਗਿਆ ਬਈ?
ਹਾਏ, ਪਤਾ ਨੀ ਕੀ ਦਸੀਸਾਂ ਦਿੱਤੀਆਂ ਵੀ ਮੈਂ ਤੁਰ ਕੇ ਆਈ ਆਂ ਅੱਡੇ ਤੋਂ, ਮੇਰੇ ਤਾਂ ਪੈਰ ਮੱਧਤਾ ਮੈਂ ਇਸਨੇ ਜਦੋਂ ਉੱਥੇ ਬੰਨਣ ਲੱਗੀ।
ਮੈਂ ਤਾਂ ਹਜੇ ਤੇ ਮਾਰ ਨਹੀਂ ਜਾਂਦਾ ਸੀਗਾ। ਆਹ ਦੇ।
ਝੂਠ ਬੋਲਣ ਦੇ ਨਤੀਜੇ ਨੇ
ਹਾਂ, ਝੂਠ ਦੇ ਨਤੀਜੇ ਹੈ, ਝੂਠ ਦਾ ਫਲ ਹੈ।
ਹਾਏ ਹਾਏ, ਝੂਠ ਬੋਲਿਆ ਗਿਆ ਫਿਰ।
ਜਿਹੜੇ ਇੰਨੇ ਨੇ ਝੂਠ ਬੋਲ।
ਤੂੰ ਮੈਨੂੰ ਐਂ ਦੱਸ ਵੀ ਮੈਨੂੰ ਝੂਠ ਕਿਉਂ ਬੋਲਿਆ? ਪਹਿਲਾਂ ਤਾਂ ਭੈਣ ਨੇ ਮੈਨੂੰ ਇਹ ਗੱਲ ਦੱਸੀ ਹੈ ਵੀ ਮੈਂ ਪਹਿਲਾਂ ਫੋਨ ਕੀਤਾ ਸੀਗਾ, 12 ਵਜੇ ਉਹ ਅੱਡੇ ਤੇ ਆ ਗਈ ਸੀ ਆਪਣੇ ਵਾਲੇ ਤੇ, ਤੇ ਤੂੰ ਮੈਨੂੰ ਦੱਸੀ ਨੀਗਾ, ਕੀ ਗੱਲ?
ਹਾਏ, ਹਾਂ ਹਾਂ, ਉਹ ਮੈਂ ਕੀ ਦੱਸਾਂ, ਮੈਂ ਤਾਂ ਉਹੀ ਗੱਲ, ਬੇਬੇ ਮੇਰੇ ਨਾਲ ਲੜ ਕੇ ਗਈ ਸੀ, ਮੈਨੂੰ ਬੇਬੇ ਤੇ ਗੁੱਸਾ ਸੀ, ਬੇਬੇ ਵਾਲਾ ਗੁੱਸਾ ਮੈਂ ਭੈਣ ਤੇ ਕੱਢਤਾ ਸਾਰਾ।
ਦੇਖ ਲੈ ਭੈਣੇ ਕੀ ਗੱਲਾਂ ਕਰਦੀ ਐ।
ਹਾਂ, ਮੈਂ ਕਿਹਾ ਜਿਵੇਂ ਮੇਰੇ ਨਾਲ ਬੇਬੇ ਕਰਦੀ ਹੈ ਨਾ, ਕੱਲ ਮੈਨੂੰ ਦੁਪਹਿਰੇ ਚ ਉਹੀ ਗੱਲ, ਮੈਨੂੰ ਏਸੀ ਚ ਨਹੀਂ ਬੈਠਣ ਨਹੀਂ ਤਾਂ ਬਾਹਰ ਕੱਢ ਕੇ ਬਾਹਿਆ ਸੀ। ਮੈਂ ਕਿਹਾ ਹੁਣ ਪਤਾ ਲੱਗੂ ਉਹਦੀ ਕੁੜੀ ਤੁਰ ਕੇ ਆਵੇ।
ਅੱਛਾ,
ਫੇਰ ਜਦੋਂ ਤੂੰ ਪਿਆ ਸੀ ਏਸੀ ਵਾਲੇ ਕਮਰੇ 'ਚ, ਫਿਰ ਮੈਂ ਡਰ ਗਈ, ਮੈਂ ਕਿਹਾ ਜੀ ਭੈਣ ਨੇ ਆ ਕੇ ਦੱਸਤਾ ਬਾਈ ਮੈਂ ਤੁਰ ਕੇ ਆਈ ਆਂ। ਤੇ
ਦੇਖ ਲੈ, ਦੇਖ ਲੈ ਭੈਣੇ, ਹਾਂ ਸੁਣੀ ਜਾਈ ਹੁਣ ਗੱਲਾਂ ਤੂੰ।
ਸੁਣੀ ਜਾਂਦੀ ਆ ਬਈ ਮੈਂ ਇਹਦੀਆਂ ਗੱਲਾਂ। ਹਾਂ,
ਤੂੰ ਮੇਰੇ ਨਾਲ ਲੜੇਗਾ, ਫਿਰ ਮੈਂ ਤੈਨੂੰ ਐ ਕਹਿਤਾ ਵੀ ਜਾ ਖੇਤ ਪਾਣੀ ਦੀ ਵਾਰੀ ਹੈ, ਫਿਰ ਮੈਨੂੰ ਇੱਕ ਝੂਠ ਹੋਰ ਬੋਲਣਾ ਪਿਆ।
ਤੈਨੂੰ ਐ ਨਹੀਂ ਪਤਾ ਵੀ ਝੂਠ ਤਾਂ ਫੜਿਆ ਹੀ ਜਾਂਦਾ ਹੁੰਦਾ।
ਹਾਏ ਹਾਏ, ਨਹੀਂ ਹੁਣ ਨੀ ਝੂਠ ਬੋਲਦੀ ਭੈਣੇ, ਹੁਣ ਤਾਂ ਮੇਰਾ ਪੈਰ ਸੱਚੀ ਮੱਧਿਆ ਮੈਂ ਇਸਨੇ, ਹੁਣ
ਆਹ ਦੇਖ ਲੈ। ਭੈਣੇ,
ਸਿਆਣੀ ਹੋ ਜਾ ਹਰਪ੍ਰੀਤ, ਤੇ ਝੂਠ ਨਾ ਬੋਲਿਆ ਕਰ ਇੰਨੇ।
ਨੀ ਝੂਠ ਬੋਲਦੀ। ਹਾਏ, ਪੱਟੀ ਲਿਆ ਦੇ।
ਭੈਣੇ ਮੇਰੀ ਗੱਲ ਸੁਣ ਲੈ, ਉਹ ਮੈਂ ਤਾਂ ਨਾ ਹੱਕ ਕੇ ਗਿਆ ਸੀ, ਮਹਾ ਮੈਂ
ਹਾਂ,
ਅੱਛਾ,
ਤੇ ਗਿੱਟੇ ਹੀ ਤੋੜੂੰਗਾ, ਇਹਦਾ ਸੱਚਮੁੱਚ ਗਿੱਟਾ ਦੇਖ ਲੈ ਪਹਿਲੀ ਮੱਝ ਨਹੀਂ ਤੋੜਤਾ।
ਇਹਦਾ ਪਹਿਲੀ ਗਿੱਟਾ ਤੋੜਤਾ ਤਾ।
ਉਹ ਫਿਰ ਜਿਵੇਂ ਕਹਿੰਦੇ ਹੁੰਦੇ ਆ, ਇਹ ਤਾਂ ਕਿ ਜਿਵੇਂ ਉਹੀ ਗੱਲ, ਐਸ ਹੱਥ ਕਰ ਲੈ, ਐਸ ਭਰ ਲਾ, ਇਹ ਤਾਂ ਉਹੀ ਗੱਲ, ਮੈਂ ਜੇ ਝੂਠ ਬੋਲਿਆ ਇਹ ਵਿਚਾਰੀ ਤੁਰ ਕੇ ਆਈ, ਇਹਦਾ ਪਾਪ ਲੱਗ ਗਿਆ ਮੈਨੂੰ।
ਹਾਂ, ਕਰਨੀ ਦਾ ਫਲ ਹੈ, ਕਰਨੀ ਦਾ।
ਅੱਜ ਤੋਂ ਬਾਅਦ ਅੱਗੇ ਨੀ ਗਲਤੀ ਕਰਦੀ ਭੈਣੇ,
ਸਿਆਣੀ ਹੋ ਜਾ।
ਹਾਂ, ਉਹ ਜੈਸੀ ਕਰਨੀ ਵੈਸੀ ਭਰਨੀ।
ਗਾਂ ਤੋਂ ਨੀ ਗਲਤੀ ਕਰਦੀ। ਹਾਂ, ਐ ਕਰ ਤੂੰ ਏਸੀ ਚ ਹੀ ਵਗ ਜਾ, ਮੈਂ ਉਰੇ ਪੈਣੀ ਆ 2 ਮਿੰਟ, ਮੈਂ ਤਾਂ ਏਸੀ ਚ ਪਈ ਨਾ, ਨਹੀਂ ਮੇਰੇ ਤਾਂ ਪੈਰ ਦਾ ਖੂਨ ਖੜ ਜੂ।
ਚੱਲ ਕੋਈ ਨੀ, ਏਸੀ 'ਚ ਚੱਲ ਤੂੰ ਵੀ।
ਭੈਣੇ ਮੇਰੀ ਗੱਲ ਸੁਣ ਲੈ ਹੁਣ, ਹੁਣ ਨਾ ਤੈਨੂੰ ਇਹ ਕਹੂਗੀ ਰਹਿਣ ਨੂੰ, ਰਹੀ ਨਾ, ਆਪੇ ਸਾਰੇ
ਹਾਏ, ਹਾਂ,
ਚੱਲ ਕੋਈ ਨੀ
ਕੰਮ ਕਰੂਗੀ।
ਨਾ ਬਈ ਭੈਣ ਬਣ ਕੇ
ਬਾਈ, ਇਹਦੇ ਮਗਰ ਥੋੜਾ ਲੱਗਣਾ।
ਹਾਂ,
ਰਹਿ ਜੀ, 2 ਦਿਨ ਲਾ ਜੀ ਮੇਰੇ ਕੋਲੇ।
ਇਹੀ ਗੱਲ ਸਾਨੂੰ ਤਾਂ ਸੋਚਣਾ ਹੀ ਪੈਂਦਾ।
ਲਾ ਜੀ ਇਹਦੇ ਕੋਲੇ ਦੋ ਕੁ ਦਿਨ।
ਹਾਂ, ਬੇਬੇ ਆਈ ਤੋਂ ਵਗ ਜੀ।
ਤੂੰ ਤਾਂ ਨਹੀਂ ਸੋਚਿਆ ਮੇਰੇ ਬਾਰੇ ਕੁਛ?
ਮੈਨੂੰ ਕੀ ਪਤਾ ਸੀ ਵੀ ਐ ਹੋਊ ਮੇਰੇ ਨਾਲ, ਮੈਂ ਤਾਂ ਉਹੀ ਗੱਲ ਝੂਠ ਤੇ ਝੂਠ ਬੋਲੀ ਗਈ, ਬਸ ਮੈਂ ਤਾਂ ਅਰਖ ਚ ਹੀ ਬੋਲੀ ਗਈ, ਬੇਬੇ ਲੜ ਕੇ ਗਈ ਸੀ ਮੇਰੇ ਨਾਲ।
ਕੋਈ ਨੀ, ਕੋਈ ਨੀ, ਤੂੰ ਤਾਂ ਝੂਠ ਬੋਲਤਾ। ਭੈਣੇ, ਭੈਣੇ, ਭੈਣੇ ਮੇਰੀ ਗੱਲ ਸੁਣ ਲੈ,
ਤੂੰ ਮੈਨੂੰ ਊਂ ਜਵਾਬ ਦੇ ਦਿੰਦੀ, ਐਡੇ ਝੂਠ ਨਹੀਂ ਬੋਲੀਦੇ ਹੁੰਦੇ।
ਬਈ ਹੁਣ ਮੈਨੂੰ
ਆਪਾਂ ਵੀ ਹੁਣ ਗਿਣ ਗਿਣ ਬਦਲੇ ਲਵਾਂਗੇ ਤੇ ਗਿਣ ਗਿਣ ਬਦਲੇ।
ਹਾਂ, ਗਿਣ ਗਿਣ ਬਦਲੇ ਲਵਾਂਗੇ।
ਉਹ ਮੈਨੂੰ ਪੱਟੀ ਲਿਆ ਕੇ ਦੇ ਦੇ, ਤੂੰ ਲਿਆ ਕੇ ਦੇ ਬਈ ਪੱਟੀ ਮੈਨੂੰ, ਮੇਰੇ ਪੈਰ ਦੁਖੀ ਜਾਂਦਾ। ਹਾਏ ਹਾਏ, ਜੇ ਮੈਂ ਝੂਠ ਬੋਲਿਆ, ਹਾਏ ਹਾਏ ਮੇਰੇ ਨਾਲ ਹੀ ਹੋ ਗਈ ਉਹ, ਮੇਰੇ ਪੈਰ ਮੱਧ ਤਾਂ ਮੈਂ ਇਸਨੇ। ਨੀ ਭੈਣੇ ਲਾਜੀ ਨੀ ਰਾਜਵੀਰ 2 ਦਿਨ, ਨਾਲੇ ਉਹੀ ਗੱਲ, ਹੁਣ ਇਹੀ ਵਿਚਾਰੀ ਕੰਮ ਕਰੂਗੀ ਮੇਰਾ, ਬੈਠੀ ਨੂੰ ਮੰਜੇ ਤੇ ਦੇਊਗੀ। ਮੈਂ ਤਾਈ ਨੂੰ ਕਮਲੀ ਨੇ ਪਾਣੀ ਵੀ ਤੱਤਾ ਦਿੱਤਾ, ਚਾਹ ਵੀ ਨਾ ਚੱਜ ਦੀ ਦੇ ਕੇ ਗਈ ਉਹਨੂੰ, ਜਵਾਕੜੀ ਨੂੰ ਕੋਈ ਕੁਛ ਨਾਲ ਵੀ ਨਾ ਦਿੱਤਾ। ਮੈਂ ਤੇ ਇਹਦੇ ਨਾਲ ਬੈਰ ਕੱਢਦੀ ਸੀ ਬੇਬੇ ਵਾਲਾ, ਹੁਣ ਮੈਨੂੰ ਕੀ ਪਤਾ ਸੀ ਵੀ ਇਹੀ ਮੇਰੇ ਕੰਮ ਆਊਗੀ। ਲੈ ਭੈਣ ਬਣ ਕੇ ਪੱਟੀ ਲਿਆ ਦੇ ਰਾਜਵੀਰ, ਮੇਰੇ ਤਾਂ ਪੈਰ ਦੁਖੀ ਜਾਂਦਾ ਹੈ। ਇਹਨੇ ਟੂਪ ਪਈ ਐ ਇੱਥੇ, ਉਹ ਮਸਲ ਦੇ ਮੇਰੇ, ਦੇਖ ਲਾ ਉਹ ਤਾਂ ਉੱਡ ਗਿਆ ਮਾਂ ਵਰਗਾ, ਫਿਰ ਵੀ ਕੁੜੀ ਕੰਮ ਆਈ ਵਿਚਾਰੀ।